ਜੇ ਪਾਣੀ ਨਾ ਬਚਿਆ ਤਾਂ ਜ਼ਮੀਨਾਂ ਬੰਜਰ ਵੀ ਅਸੀਂ ਕੀ ਕਰਨਗੇ, ਧਰਤੀ ਬੰਜਰ ਹੋ ਜਾਊਗੀ। ਸੁਨੇਹਾ ਵੀ ਪੰਜਾਬੀਓ, ਇਹ ਪੰਜਾਬ ਪਿੱਖਰਦਾ ਜਾਂਦਾ ਯਾਰ, ਇਹ ਪੰਜਾਬ ਇਹੀ ਅਪੀਲ ਕਰਦਾ ਨੌਜਵਾਨਾਂ ਨੂੰ ਵੀ ਆਹ ਮਹੀਨਾ ਸਾਰੇ ਕੰਮਕਾਰ ਛੱਡ ਕੇ ਬਸ ਇਕੱਲੇ ਦਰਖਤਾਂ ਨੂੰ ਸਾਂਭਣ ਦੇ ਪਾਣੀ।
ਹਾਂਜੀ, ਠੀਕ ਆ ਬਈ,
ਆਪਾਂ ਕਦੇ ਇਹ ਸੁਣਦੇ ਸੀ ਵੀ ਕਿਸੇ ਪਿੰਡ ਦੇ ਵਿੱਚ ਇੱਕ ਅੱਧਾ ਏਸੀ ਹੁੰਦਾ ਸੀ, ਹੁਣ ਜੇ ਕਿਸੇ ਪਿੰਡ ਦੇ ਵਿੱਚ ਤਿੰਨ ਸੌ ਘਰ ਹੈ ਤਾਂ ਚਾਰ ਸੌ ਏਸੀ ਹੋਣਾ, ਕਈ ਘਰਾਂ 'ਚ ਦੋ ਦੋ ਵੀ ਹੋਣੇ ਆ, ਹਨਾ।
ਸਹੀ ਗੱਲ ਆ ਬਈ। ਹਾਂ, ਪਰ ਆ ਬਾਈ ਜਿਹੜਾ ਲੱਖਾ ਸਿਧਾਣਾ ਆ ਤੁਹਾਡੇ ਸਾਹਮਣੇ ਦੇਖੋ ਜੀ, ਦਰੱਖਤਾਂ ਨੂੰ ਪਾਣੀ ਪਾਈ ਜਾਂਦੇ ਆ ਹੁਣ।
ਚੱਲ
ਤੇ ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ?
ਠੀਕ ਆ, ਵਧੀਆ ਵਧੀਆ। ਤੇ ਬਾਈ ਜਿਹੜੇ ਆਪਣੇ ਅੱਜ ਦੇ ਨੌਜਵਾਨ ਤੇ ਇਹਨਾਂ ਬਾਰੇ ਤੁਸੀਂ ਕੀ ਉਹਨਾਂ ਨੂੰ ਕੀ ਸੁਨੇਹਾ ਦਵੋਗੇ ਬਾਈ?
ਸੁਨੇਹਾ ਯਾਰ ਇਹੀ ਆ ਹਨਾ, ਹੁਣ ਮਹੀਨਾ ਮੈਨੂੰ ਲੱਗਦਾ ਨੇੜੇ ਤੇੜੇ ਨਹੀਂ ਹਲੇ ਮੀਂਹ ਦਾ, ਕੋਈ ਪਤਾ ਨਹੀਂ ਮਹੀਨਾ ਨਾ ਪਵੇ, ਪਤਾ ਨਹੀਂ ਦੋ ਮਹੀਨੇ ਨਾ ਹੋਏ ਪਵੇ, ਪਤਾ ਨਹੀਂ ਐਂ ਸੁੱਕਾ ਹੀ ਲੰਘ ਜੇ ਹਨਾ।
ਹਾਂ ਬਾਈ, ਹਾਂ ਹਾਂ
ਹੁਣ ਆਹ ਉਹ ਦਿਨ ਨੇ ਜਿਹੜੇ ਜਿਹੜੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਲੋੜ ਆ ਪਾਣੀ ਦੀ ਦਰਖਤਾਂ ਨੂੰ।
ਹਾਂ
ਨਹੀਂ ਜਿੰਨੇ ਛੋਟੇ ਦਰਖਤ ਆ ਪਿਛਲੇ ਸਾਲ ਦੇ ਲੱਗੇ ਆ ਜਾਂ ਉਦੋਂ ਪਿਛਲੇ, ਉਹ ਸਾਰੇ ਮੱਚ ਜਾਂਦੇ ਆ।
ਹਾਂ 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 ਬਾਈ,
ਹੁਣ ਮੇਰਾ ਵੀਰ ਸਾਰਿਆਂ ਨੂੰ ਬੇਨਤੀ ਇਹੀ ਕਰਦੇ ਵੀ ਜਿੱਥੇ ਕਿਤੇ ਸਾਨੂੰ ਲੱਗਦਾ ਵੀ ਯਾਰ ਕੋਈ ਸਕੂਲ ਆ, ਕੋਈ ਸਾਂਝੀ ਥਾਂ ਹੋਰ ਆ, ਕੋਈ ਸਿਵੇ ਆ, ਕੋਈ ਪੰਚਾਇਤ ਘਰ, ਕਿਤੇ ਵੀ ਸਾਨੂੰ ਲੱਗਦਾ ਵੀ ਦਰਖਤ ਖੜੇ ਆ, ਮੱਚੀ ਜਾਂਦੇ ਆ, ਤੇ ਕੋਈ ਨਾ ਕੋਈ ਉਪਰਾਲਾ ਕਰਕੇ, ਚਾਹੇ ਕੋਈ ਟੈਂਕੀ ਲਓ, ਚਾਹੇ ਕੋਈ ਕਿਸੇ ਦੀ ਮੋਟਰ ਛੱਡੋ, ਲਿਫਾਫਾ ਚੜਾ ਕੇ, ਜਿਵੇਂ ਕਿਵੇਂ ਵੀ ਪਾਣੀ ਪਾਉਣਾ ਬਹੁਤ ਜ਼ਰੂਰੀ ਆ।
ਠੀਕ ਆ ਬਾਈ, ਹਾਂ ਬਾਈ, ਹਾਂ ਹਾਂ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਆਪਾਂ ਦੇਖ ਹੀ ਰਹੇ ਹਾਂ ਤਾਪਮਾਨ ਅੱਜ ਸੰਤਾਲੀ ਅੜਤਾਲੀ ਤੇ ਫਿਰਦਾ ਹਨਾ, ਦਿਨੋਂ ਦਿਨ ਵੱਧ ਰਿਹਾ, ਪੰਜਾਹ ਦੇ ਨੇੜੇ ਤੇੜੇ ਜਾਣ ਵਾਲਾ।
ਸੰਤਾਲੀ ਅੜਤਾਲੀ ਹੋਊ ਬਾਈ। ਹਾਂ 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 ਬਾਈ,
ਇਸ ਕਰਕੇ ਵੀ ਜਿਹੜੀ ਗਰਮੀ ਆ, ਹੁਣ ਆਪਾਂ ਦੇਖਦੇ ਹਾਂ ਦਰਖਤ ਦਰੁਖਤ ਯਾਰ ਕਿੰਨੇ ਪੱਟ ਤੇ, ਕਿੰਨਿਆਂ ਨੂੰ ਅੱਗਾਂ ਲਾਤੀਆਂ ਐਤਕੀ ਹਨਾ, ਕਿੰਨੇ ਫੂਕ ਤੇ, ਤਾਂ ਬਹੁਤ ਲੋੜ ਆ।
ਸਹੀ ਗੱਲ ਆ, ਸਹੀ ਗੱਲ ਆ।
ਹੁਣ ਮੈਂ ਇਹੀ ਅਪੀਲ ਕਰਦਾ ਨੌਜਵਾਨਾਂ ਨੂੰ ਵੀ ਆਹ ਮਹੀਨਾ ਸਾਰੇ ਕੰਮਕਾਰ ਛੱਡ ਕੇ ਬਸ ਇਕੱਲੇ ਦਰਖਤਾਂ ਨੂੰ ਸਾਂਭਣ ਦੇ ਪਾਣੀ ਦੇਣ ਤੇ ਹੋ ਜਾਓ।
ਠੀਕ ਆ ਬਾਈ,
ਹੁਣ ਮੇਰਾ ਆਹ ਮਹੀਨਾ ਇਸੇ ਕੰਮ ਤੇ, ਮੇਰੇ ਹੋਰ ਸਾਰੇ ਕੰਮ ਬੰਦ,
ਠੀਕ ਆ ਬਾਈ। ਇਹ ਬਾਈ ਤੁਹਾਡਾ ਜਿਹੜਾ ਇਹ ਡੇਲੀ ਦਾ ਸ਼ਡਿਊਲ ਆ ਇਹ?
ਹਾਂ ਰੋਜ਼ ਦਾ, ਬਾਕੀ ਸਾਰੇ ਕੰਮ ਮੈਂ ਬੰਦ ਕਰ ਦੇਣਾ।
ਠੀਕ,
ਬਾਕੀ ਜੇ ਧੁੱਪ ਗਰਮੀ ਦੀ ਗੱਲ ਤੂੰ ਕਰਦਾ ਨਾ, ਇਹਦਾ ਬੰਦੇ ਨੂੰ ਲੈਣੀ ਚਾਹੀਦੀ ਆ, ਤਾਂ ਪਾਣੀ ਚਾਰਜ ਕਰਦੀ ਆ ਬੰਦੇ ਨੂੰ।
ਹਾਂ ਹਾਂ ਬਾਈ। ਬਾਕੀ ਬਾਈ ਜਿਵੇਂ ਹੁਣ ਕਈ ਸਾਲਾਂ ਤੋਂ ਤੁਸੀਂ ਆਪ ਹੀ ਦੇਖ ਰਹੇ ਹੋ, ਇਹਦਾ ਕਾਰਨ ਨਜਾਇਜ਼ ਉਹ ਤਾਂ ਤੁਹਾਨੂੰ ਬਾਕੀ ਤਾਂ ਸਾਰਿਆਂ ਨੂੰ ਪਤਾ। ਤੁਸੀਂ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵੀ ਇਹਦਾ ਕਾਰਨ ਕੀ ਹੋ ਸਕਦਾ ਜ਼ਿਆਦਾ, ਜਿਹੜੀ ਇੰਨੀ ਸੰਤਾਲੀ ਡਿਗਰੀ ਟੈਂਪਰੇਚਰ ਆਪਾਂ ਜਿਵੇਂ ਪਹਿਲਾਂ ਸੁਣਿਆ ਹੀ ਨਹੀਂ ਸੀ ਆਪਾਂ ਕਦੇ।
ਆ ਫਿਰ ਤੂੰ ਐ ਐ ਦੇਖ ਵੀਰ ਵੀ ਆਪਾਂ ਕਦੇ ਇਹ ਸੁਣਦੇ ਸੀ ਵੀ ਕਿਸੇ ਪਿੰਡ ਦੇ ਵਿੱਚ ਇੱਕ ਅੱਧਾ ਏਸੀ ਹੁੰਦਾ ਸੀ, ਹੁਣ ਜੇ ਕਿਸੇ ਪਿੰਡ ਦੇ ਵਿੱਚ ਤਿੰਨ ਸੌ ਘਰ ਹੈ ਤਾਂ ਚਾਰ ਸੌ ਏਸੀ ਹੋਣਾ, ਕਈ ਘਰਾਂ 'ਚ ਦੋ ਦੋ ਵੀ ਹੋਣੇ ਆ ਹਨਾ।
ਸਹੀ ਗੱਲ ਆ ਬਾਈ, ਹਾਂ ਬਾਈ,
ਤਾਂ ਉਹ ਜਿਹੜੀ ਹੀਟ ਹੈ, ਉਹ ਜਿਹੜਾ ਗਰਮੀ ਹੈ ਏਸੀ ਪੈਦਾ ਕਰ ਰਹੇ ਆ, ਗੱਡੀਆਂ ਤੂੰ ਦੇਖ ਲੈ ਕਿੰਨੀਆਂ ਵੱਧ ਗਈਆਂ ਹਨਾ।
ਸਹੀ ਗੱਲ ਆ ਬਾਈ,
ਹੁਣ ਇਹ ਜਿਹੜੀਆਂ ਗੱਡੀਆਂ ਦਾ ਜਿਹੜੇ ਤਾਪਮਾਨ ਨੂੰ ਘਟਾਉਣ ਦੀ ਖਾਤਰ ਦਰਖਤਾਂ ਦੀ ਲੋੜ ਹੁੰਦੀ ਹੈ, ਉਹ ਦਰਖਤ ਘਟਦੇ ਜਾਂਦੇ, ਗਰਮੀ ਵਾਲੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਵੱਧਦੀਆਂ ਜਾਂਦੀਆਂ। ਤਾਂ ਇਸ ਕਰਕੇ ਵੀ ਜਿਹੜੀ ਗਰਮੀ ਆ, ਬਾਕੀ ਯਾਰ ਪੂਰੀ ਦੁਨੀਆ ਦੇ ਉੱਤੇ ਗਲੋਬਲ ਵਾਰਮਿੰਗ ਜਿਹੜੀ ਹੋ ਰਹੀ ਆ ਹਨਾ, ਟੈਂਪਰੇਚਰ ਵੱਧ ਰਿਹਾ, ਦੁਨੀਆ ਦਾ ਤਾਪਮਾਨ ਵੱਧ ਰਿਹਾ, ਗਲੇਸ਼ੀਅਰ ਖੁਰੀ ਜਾਂਦੇ ਆ, ਉਹ ਸਾਰਾ ਇਸ ਕਰਕੇ ਹੀ ਆ।
ਠੀਕ ਆ ਬਾਈ, ਹਾਂ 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 ਬਾਈ,
ਵਾਤਾਵਰਨ ਦੇ ਉੱਤੇ ਬਹੁਤ ਵੱਡੀਆਂ ਡਿਬੇਟਾਂ ਹੋਈਆਂ ਨੇ ਹਨਾ, ਬਹੁਤ ਵੱਡੀ ਵਿਚਾਰ ਚਰਚਾ ਹੋਈ ਹੈ, ਬਹੁਤ ਵੱਡੇ ਵੱਡੇ ਦੁਨੀਆ ਦੇ ਬੁੱਧੀਜੀਵੀ ਜਿਹੜੇ ਚਿੰਤਤ ਲੋਕ ਨੇ, ਚਿੰਤਕ ਲੋਕ ਨੇ, ਬੋਲੇ ਨੇ ਕਿ ਯਾਰ ਆਉਣ ਵਾਲਾ ਸਮਾਂ ਜਿਹੜਾ ਬਹੁਤ ਖਤਰਨਾਕ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਤਾਵਰਨ ਤਾਪਮਾਨ ਇੰਨਾ ਵੱਧ ਜਾਣਾ, ਗਲੇਸ਼ੀਅਰ ਖੁਰ ਜਾਣੇ ਆ, ਜਿਹੜੇ ਸਮੁੰਦਰਾਂ 'ਚ ਟਾਪੂ ਆ ਉਹ ਡੁੱਬ ਜਾਣੇ ਆ।
ਹਾਂ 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 ਕੁਛ ਕੁ ਤਾਂ ਰਿਜ਼ਲਟ ਬਾਈ ਆਪਣੇ ਸਾਹਮਣੇ ਆਈ ਜਾਂਦਾ ਨਾ।
ਹਾਂ, ਬਾਕੀ ਹੁਣ ਤੁਹਾਨੂੰ ਹੋਰ ਦੱਸ ਦਿੰਦਾ, ਹੁਣ ਆਪਣੇ ਕੋਲ ਪੰਜਾਬ ਕੋਲੇ ਕਹਾਣੀ ਦਸ ਤੋਂ ਪੰਦਰਾਂ ਸਾਲ ਦੀ ਰਹਿ ਗਈ ਪਾਣੀ ਦੀ, ਪਰ ਆਪਾਂ ਆਪਾਂ ਨੂੰ ਕੋਈ ਪਰਵਾਹ ਨਹੀਂ, ਕੋਈ ਧਿਆਨ ਨਹੀਂ।
ਠੀਕ ਆ ਬਾਈ,
ਹੁਣ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਹੁੰਦਾ, ਮੈਂ ਯਾਰ ਅਸੀਂ ਜ਼ਮੀਨਾਂ ਪਿੱਛੇ ਤਾਂ ਰੋਈ ਜਾਂਦੇ ਆ ਵੀ ਸਾਨੂੰ ਬੌਨਸ ਦੇ ਦਿਓ ਜੀ, ਸਾਨੂੰ ਰੇਟ ਵੱਧ ਦੇ ਦਿਓ ਜੀ, ਆਪਾਂ ਸਾਨੂੰ ਮੁਆਵਜ਼ਾ ਦੇ ਦਿਓ ਜੀ।
ਠੀਕ ਆ ਬਾਈ,
ਜੇ ਪਾਣੀ ਨਾ ਬਚਿਆ ਤਾਂ ਜ਼ਮੀਨਾਂ ਬੰਜਰ ਵੀ ਅਸੀਂ ਕੀ ਕਰਨਗੇ, ਧਰਤੀ ਬੰਜਰ ਹੋ ਜਾਣੀ। ਅਸੀਂ ਅਸਲ ਪੰਜਾਬ ਉਸ ਖਾਤਮੇ ਜਾਂ ਉਸ ਉਜਾੜੇ ਵੱਲ ਵਧ ਰਿਹਾ, ਉਸ ਤਬਾਹੀ ਵੱਲ ਵਧ ਰਿਹਾ ਜਿਹਦੇ ਬਾਰੇ ਅਸੀਂ ਸੋਚ ਹੀ ਨਹੀਂ ਰਹੇ। ਕੋਈ ਬੰਦਾ ਸੋਚਦਾ, ਕੋਈ ਉੱਠ ਕੇ ਅਸੀਂ ਪਿੰਡਾਂ ਦੇ ਵਿੱਚੋਂ ਜਾਂ ਜਥੇਬੰਦੀਆਂ ਜਾਂ ਸਾਡੇ ਲੋਕ ਜਿਹੜੇ ਹੋਰਾਂ ਕੰਮਾਂ ਤੇ ਰੌਲਾ ਪਾਉਂਦੇ ਆ, ਸਾਨੂੰ ਬਿਜਲੀ ਇੰਨੇ ਘੰਟੇ ਕਰ ਦਿਓ ਜੀ, ਆਹ ਮੁਫਤ ਕਰ ਦਿਓ ਜੀ, ਆਹ ਮੁਫਤ ਕਰ ਦਿਓ ਜੀ। ਅਸੀਂ ਕਦੇ ਇਸ ਗੱਲ ਤੇ ਰੌਲਾ ਪਾ ਰਹੇ ਸਾਡਾ ਪਾਣੀ ਮੁੱਕ ਰਿਹਾ, ਪਾਣੀ ਦੇ ਉੱਤੇ ਚਿੰਤਾ ਕਰਕੇ, ਪਾਣੀ ਦੇ ਉੱਤੇ ਅਸਲ ਝੋਨੇ ਦਾ ਬਦਲ ਹੋਣਾ ਬੜਾ ਜ਼ਰੂਰੀ ਹੈ। ਫਸਲੀ ਵਿਭਿੰਨਤਾ ਦੇ ਵਿੱਚ ਸਾਨੂੰ ਜਿਹੜਾ ਇਹ ਫਸਲੀ ਚੱਕਰ ਚੋਂ ਨਿਕਲਣਾ ਪੈਣਾ, ਜਿਹੜਾ ਆਪਾਂ ਕਣਕ ਝੋਨਾ ਕਣਕ ਝੋਨਾ ਜਿਹਨੇ ਸਾਡਾ ਪਾਣੀ ਖਤਮ ਕਰਤਾ ਲਗਾਤਾਰ। ਹੁਣ ਤੁਸੀਂ ਦੇਖ ਲਿਓ, ਹੁਣ ਇਸ ਗੱਲ ਦੇ ਉੱਤੇ ਬਹਿਸ ਕਰ ਰਹੀਆਂ ਜਥੇਬੰਦੀਆਂ ਕਿ ਅਸੀਂ ਤਾਂ ਝੋਨਾ ਦਸ ਜੂਨ ਤੋਂ ਜਾਂ ਅੱਠ ਜੂਨ ਤੋਂ ਲਾਵਾਂਗੇ।
ਠੀਕ ਆ,
ਹਾਲਾਂਕਿ ਮੈਂ ਜਾਂ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਤੁਸੀਂ ਸਰਕਾਰ ਨੂੰ ਇਹ ਅਪੀਲ ਕਰੋ ਵੀ ਅਸੀਂ ਵੀਹ ਜੂਨ ਦੀ ਥਾਂ ਪੱਚੀ ਨੂੰ ਲਾ ਲਾਂਗੇ, ਤੀਹ ਨੂੰ ਲਾ ਲਾਂਗੇ, ਪਰ ਤੁਸੀਂ ਮੌਕੇ ਤੇ ਇਹ ਗਰੰਟੀ ਦਿਓ, ਇਹ ਵਾਅਦਾ ਕਰੋ, ਇਹ ਲਿਖ ਕੇ ਦਿਓ ਵੀ ਜਿੰਨਾ ਮਰਜ਼ੀ ਮੋਇਸਚਰ ਹੋਵੇ, ਨਮੀ ਹੋਵੇ, ਅਸੀਂ ਚੱਕਾਂਗੇ।
ਹਾਂਜੀ,
ਪਾਣੀ ਵਾਲੇ ਮਸਲੇ ਤੇ ਸਾਨੂੰ ਸਹਿਯੋਗ ਸਰਕਾਰ ਦਾ ਕਰਨਾ ਚਾਹੀਦਾ ਜੇ ਪਾਣੀ ਬਚਾਉਣਾ। ਪਾਣੀ ਨਾ ਬਚਿਆ ਇੱਥੇ ਕਿਸੇ ਨੇ ਜਿਹੜੀ ਅੱਜ ਕੋਈ ਕਹਿੰਦਾ ਮੇਰਾ ਤੀਹ ਲੱਖ ਦਾ ਕਿੱਲਾ, ਮੇਰਾ ਵੀਹ ਲੱਖ ਦਾ, ਚਾਲੀ ਲੱਖ, ਕਿਸੇ ਨੇ ਭਰਾ ਮਿਲਿਆ ਇੱਥੇ ਬੇਰਾ ਵੱਟੀ ਨੇ ਸਾਨੂੰ ਪੁੱਛਣਾ।
ਉਹ ਤਾਂ ਖਤਮ ਹੀ ਹੋ ਜੂ ਬਾਈ।
ਇਸ ਕਰਕੇ ਇਹੀ ਬਾਈ ਅਪੀਲ ਆ, ਪਰ ਸਾਡੇ ਕੋਈ ਪਰਵਾਹ ਨਹੀਂ ਲੋਕਾਂ ਨੂੰ। ਅਸਲ ਤਾਂ ਹਾਲਾਤ ਪਤਾ ਇਹ ਕਿਉਂ ਹੋ ਗਏ, ਪੰਜਾਬੀਆਂ ਨੂੰ ਇਹ ਲੱਗਦਾ ਵੀ ਅਸੀਂ ਪੰਜਾਬ 'ਚ ਰਹਿਣਾ ਹੀ ਨਹੀਂ।
ਹਾਂ, ਸਹੀ ਗੱਲ ਆ, ਉਹ ਬਾਹਰ ਜਾਈ ਜਾਂਦੇ ਆ ਬਾਈ।
ਇੱਕ ਮੁੰਡਾ ਬਾਹਰ ਜਾਈ ਜਾਂਦਾ, ਕੋਈ ਜਿੱਤੋਂ ਨਹੀਂ ਜਾਇਆ ਜਾਂਦਾ, ਕੋਈ ਆਈਲੈਟਸ ਕਰਕੇ ਕੁੜੀ ਵਿਆਹ ਕਰਾ ਕੇ ਉਹ ਤੀਹ ਚਾਲੀ ਲੱਖ ਰੁਪਇਆ ਦੇ ਕੇ ਡੌਂਕੀ ਲਾ ਕੇ ਅਮਰੀਕਾ ਟੱਪੀ ਜਾਂਦਾ।
ਸਹੀ ਗੱਲ ਆ ਬਾਈ,
ਜਾਣੇ ਜਦ ਅਸਲ ਆਪਾਂ ਇੱਕ ਸੌਖੀ ਉਦਾਹਰਨ, ਜੋ ਤੈਨੂੰ ਪਤਾ ਜਾਂ ਮੈਨੂੰ ਪਤਾ ਵੀ ਯਾਰ ਆਹ ਘਰ ਜਿਹੜੇ ਘਰੇ ਮੈਂ ਰਹਿ ਰਿਹਾ ਤੇ ਇਹ ਘਰ ਮੈਂ ਮਹੀਨੇ ਨੂੰ ਜਾਂ ਛੇ ਮਹੀਨੇ ਨੂੰ ਮੈਂ ਛੱਡ ਦੇਣਾ, ਆਪਾਂ ਉਹਦੀ ਦੇਖਭਾਲ ਕਰਨਾ ਛੱਡ ਦੇਣਾ।
ਨਹੀਂ ਸਹੀ ਗੱਲ ਆ ਬਾਈ।
ਉਹ ਹਾਲਾਤ ਲੋਕਾਂ ਦਾ ਪੰਜਾਬੀਆਂ ਦਾ ਬਣ ਗਿਆ ਵੀ ਅਸੀਂ ਪੰਜਾਬ 'ਚ ਰਹਿਣਾ ਨਹੀਂ, ਪੰਜਾਬ ਬੰਜਰ ਹੋਵੇ, ਪੰਜਾਬ ਉੱਜੜੇ, ਪੰਜਾਬ ਤਬਾਹ ਹੋ ਜੇ, ਉਹ ਤੋਂ ਆਪਾਂ ਕੀ ਲੈਣਾ। ਹੁਣ ਸਾਡੀ ਸੋਚ ਆ ਬਣੀ ਖੜੀ ਆ ਬਾਈ। ਪਰ ਇੱਕ ਗੱਲ ਆ, ਸਾਡੀਆਂ ਜੜਾਂ ਪੰਜਾਬ 'ਚ ਆ, ਜੜਾਂ ਨੂੰ ਟੁੱਟ ਜਾਣਗੇ, ਖਤਮ ਹੋ ਜਾਣਗੇ। ਜਿੱਥੇ ਮਰਜ਼ੀ ਵਗ ਜਾਓ ਤੁਸੀਂ, ਦੁਨੀਆ ਦੀਆਂ ਸਹੂਲਤਾਂ ਦਾ ਪ੍ਰਾਪਤ ਕਰ ਲਓਗੇ, ਪੈਸਾ ਇਕੱਠਾ ਕਰ ਲਓਗੇ, ਗੱਡੀਆਂ ਲੈ ਲਓਗੇ, ਮਹਿੰਗੀਆਂ ਮਹਿੰਗੀਆਂ ਹੋਰ ਚੀਜ਼ਾਂ ਲੈ ਲਓਗੇ, ਪਰ ਤੁਹਾਡਾ ਵਜੂਦ, ਤੁਹਾਡੀ ਹੋਂਦ, ਤੁਹਾਡੀ ਪਹਿਚਾਣ, ਤੁਹਾਡਾ ਵਿਰਸਾ, ਤੁਹਾਡਾ ਇਤਿਹਾਸ, ਤੁਹਾਡਾ ਧਰਮ, ਤੁਹਾਡੀ ਬੋਲੀ, ਇਹ ਸਾਰੀਆਂ ਚੀਜ਼ਾਂ ਨੇ ਖਤਮ ਹੋ ਜਾਣਗੀਆਂ।
ਹਾਂਜੀ,
ਇਹ ਜੜਾਂ ਨਾਲ ਹੀ ਜੁੜੇ ਹੋਏ ਤਾਂ ਤਾਂ ਤੁਹਾਡਾ ਵਜੂਦ ਜਿਉਂਦਾ ਰਹਿੰਦਾ। ਜੜਾਂ ਸਾਡੀਆਂ ਪੰਜਾਬ 'ਚ ਆ ਬਾਈ, ਉਹ ਅਸੀਂ ਹੁਣ ਗੱਲ ਮੁਕਾ ਵੀ ਛੱਡ ਰਹੇ ਆ ਕਿਤੇ ਪੁੱਟ ਰਹੇ ਆ ਹੈਂ।
ਸਹੀ ਗੱਲ ਆ ਬਾਈ।
ਬਾਕੀ ਇਹੀ ਭਰਾਵਾ ਮੱਥਾ। ਬਾਕੀ ਆਹ ਧੁੱਪ 'ਚ ਮੈਨੂੰ ਤਾਂ ਆਉਂਦਾ ਨਜ਼ਾਰਾ, ਸਿੱਧੀ ਜਿਹੀ ਤੈਨੂੰ ਮੈਂ ਗੱਲ ਦੱਸਦਾ। ਮੈਂ ਤਾਂ ਇੱਕ ਦਿਨ ਏਸੀ 'ਚ ਪੈ ਕੇ ਦੇਖਿਆ, ਦ- ਦਿਨੇ ਮੈਂ ਕੁਦਰਤੀ ਬਾਹਰੋਂ ਆਇਆ, ਥੱਕਿਆ ਸੌਂ ਗਿਆ, ਬਿਮਾਰ ਹੀ ਹੋ ਗਿਆ ਸੀ ਦੂਜੇ ਦਿਨ।
ਠੀਕ ਆ ਬਾਈ। ਅੱਛਾ ਬਾਈ। ਅੱਛਾ।
ਏਸੀ ਬਿਮਾਰ ਕਰਦਾ ਬੰਦੇ ਨੂੰ।
ਕਰਦਾ ਬਾਈ, ਕਰਦਾ ਬੱਲੂ, ਕਿਉਂ ਬਾਹਰ
ਹਾਂ, ਵਿਟਾਮਿਨ ਮਿਲਦੇ ਆ, ਵਿਟਾਮਿਨ ਡੀ ਬਹੁਤ ਜ਼ਿਆਦੇ ਆ ਧੁੱਪ 'ਚ, ਇਹ ਚਾਰਜ ਕਰਦੀ ਆ ਬੰਦੇ ਨੂੰ।
ਦੂਜੀ ਗੱਲ ਹੋਰ ਆ ਬਾਈ, ਬਾਹਰ ਦਾ ਤਾਪਮਾਨ, ਹਾਂ, ਬਾਹਰ ਦਾ ਤਾਪਮਾਨ ਬਾਈ ਹੁੰਦਾ ਸੰਤਾਲੀ ਡਿਗਰੀ, ਆਪਾਂ ਵੀਹ ਬੂਹ ਦੇ ਛੱਡਣੇ ਅੰਦਰ।
ਹਾਂ, ਅੰਦਰ ਵੀਹ ਦੇ ਕਰਕੇ ਉੱਤੇ ਕੰਬਲ ਲੈ ਲੈਣਾ, ਰਜਾਈ ਲੈ ਲੈਂਦੇ ਵਾਸਤੇ ਯਾਰ। ਅਸਲ ਤਾਂ ਕੁਦਰਤ ਦੇ ਆਪਾਂ ਉਲਟ ਚੱਲਦੇ ਆ। ਕੁਦਰਤ ਨੇ ਜੇ ਸਾਨੂੰ ਠੰਡ ਦਿੱਤੀ ਤਾਂ ਉੱਥੇ ਹੀਟਰ ਲਾ ਲੈਂਦੇ ਆ, ਜੇ ਗਰਮੀ ਪੈਦਾ ਕਰਤੀ ਤਾਂ ਉੱਥੇ ਹੀ ਏਸੀ ਲਾ ਲੈਂਦੇ ਆ।
ਸਹੀ ਗੱਲ ਆ ਬਾਈ। ਉਹ ਤਾਂ ਫਿਰ ਇੱਕ ਤਰ੍ਹਾਂ ਦਾ ਉਲਟ ਹੀ ਹੋ ਗਿਆ ਕੰਮ।
ਹਾਂ, ਆਪਾਂ ਸਾਰਾ ਵਰਤਾਰਾ ਹੀ ਉਲਟ ਕਰ ਰਹੇ ਹਾਂ।
ਠੀਕ ਆ ਬਾਈ, ਠੀਕ ਆ, ਚਲੋ ਠੀਕ ਆ ਬਾਈ।
ਬਾਕੀ ਬਾਈ ਬਾਕੀ ਬਾਈ ਇਹੀ ਸੁਨੇਹਾ ਵੀ ਪੰਜਾਬੀਓ, ਇਹ ਪੰਜਾਬ ਬਿਖਰਦਾ ਜਾਂਦਾ ਯਾਰ, ਇਹ ਪੰਜਾਬ ਰੇਤੇ ਨੂੰ ਕਿਰਦਾ ਜਾਂਦਾ ਹੈਂ, ਇਹ ਪੰਜਾਬ ਉੱਜੜਦਾ ਜਾਂਦਾ, ਇਹ ਪੰਜਾਬ ਖਤਮ ਖਤਮ ਹੁੰਦਾ ਜਾਂਦਾ।
ਹਾਂਜੀ,
ਸਾਂਭ ਲਓ, ਇਹ ਸਾਂਭਿਆ ਜਾਂਦਾ, ਨਹੀਂ ਫਿਰ ਕਦੇ ਪਛਤਾਇਆ ਕਰੋਗੇ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਪਛਤਾਇਆ ਕਰਨਾ। ਇੱਥੋਂ ਨਾਲ ਦੀ ਧਰਤੀ ਕਿਤੇ ਨਹੀਂ ਬਾਈ ਮਿਲਣੀ, ਜਿੱਥੇ ਮਰਜ਼ੀ ਗੇੜੇ ਗੂੜੇ ਖਾ ਲਿਓ, ਕੈਨੇਡਾ ਅਮਰੀਕਾ ਇੱਥੇ ਮਰਜ਼ੀ ਭੱਜ ਲਿਓ। ਠੀਕ ਆ ਬਾਈ।
ਠੀਕ ਆ ਬਾਈ, ਓਕੇ, ਧੰਨਵਾਦ ਬਾਈ। ਦੇਖੋ ਬਾਈ ਜੀ, ਇੰਨੀ ਅੱਤ ਦੀ ਗਰਮੀ 'ਚ ਬਾਈ ਲੱਖਾ ਸਿਧਾਣਾ ਆਪ ਖੁਦ ਮੂਹਰੇ ਹੋ ਕੇ ਦਰਖਤਾਂ ਨੂੰ ਪਾਣੀ ਪਾਉਣ ਦੀ ਸੇਵਾ ਕਰੀ ਜਾਂਦੇ ਆ। ਤੇ ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਬਾਈ ਜੀ। ਧੰਨਵਾਦ ਜੀ ਸਾਰਿਆਂ ਦਾ।